ਦੇਸ਼ ਭਰ ਵਿੱਚ ਅੱਜ 75ਵਾਂ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ। ਇਸੇ ਮੌਕੇ ਪੰਜਾਬ ਦੀ ਉੱਘੀ ਸ਼ਖਸੀਅਤ ਅਦਾਕਾਰ ਨਿਰਮਲ ਰਿਸ਼ੀ ਨੂੰ ਪਦਮ ਸ਼੍ਰੀ ਐਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਪਦਮ ਸ਼੍ਰੀ ਐਵਾਰਡ ਦੇਸ਼ ਦਾ ਸਭ ਤੋਂ ਵੱਡਾ ਚੌਥਾ ਨਾਗਰਿਕਤਾ ਪੁਰਸਕਾਰ ਹੈ। ਇਸ ਪੁਰਸਕਾਰ ਦੇ ਨਾਲ ਉਹਨਾਂ ਨੂੰ ਨਵਾਜ਼ਿਆ ਗਿਆ ਹੈ। ਉਹਨਾਂ ਦੀ ਫਿਲਮ ਜਗਤ ਦੇ ਵਿੱਚ ਕਿੰਨੀ ਵੱਡੀ ਦੇਣ ਹੈ, ਉਹਨਾਂ ਦੇ ਵੱਲੋਂ ਕਿੰਨੀਆਂ ਹੀ ਫਿਲਮਾਂ ਦੇ ਵਿੱਚ ਕੰਮ ਕੀਤਾ ਗਿਆ ਹੈ। ਮਾਂ ਦਾ ਰੋਲ ਉਹਨਾਂ ਨੇ ਬਖੂਬੀ ਨਿਭਾਇਆ ਹੈ ਤੇ ਨਾਲ ਹੀ ਫਿਲਮਾਂ ਦੇ ਵਿੱਚ ਇੱਕ ਤੋਂ ਇੱਕ ਰੋਲ ਉਹਨਾਂ ਦੇ ਵੱਲੋਂ ਕੀਤਾ ਗਿਆ, ਚਾਹੇ ਉਹ ਥੀਏਟਰ ਹੋਵੇ, ਚਾਹੇ ਉਹ ਪੰਜਾਬੀ ਫਿਲਮ ਇੰਡਸਟਰੀ ਹੋਵੇ। ਇਸ ਮੁਤਲਕ ਅੱਜ ਅਸੀਂ ਉਹਨਾਂ ਨਾਲ ਅਵਾਰਡ ਮਿਲਣ ਤੋਂ ਬਾਅਦ ਖਾਸ ਗੱਲਬਾਤ ਕੀਤੀ ਹੈ। ਕੀ ਕੁਝ ਕਹਿਣਾ ਹੈ ਨਿਰਮਲ ਰਿਸ਼ੀ ਦਾ, ਆਓ ਸੁਣਦੇ ਹਾਂ।
ਪਹਿਲਾਂ ਤੇ ਬਹੁਤ-ਬਹੁਤ ਮੁਬਾਰਕਾਂ ਭਾਰਤ ਸਰਕਾਰ ਨੇ ਜੋ ਤੁਸੀਂ ਪੰਜਾਬੀ ਫਿਲਮਾਂ ਦੇ ਵਿੱਚ ਆਪਣੀ ਬਿਹਤਰੀਨ ਅਦਾਕਾਰੀ ਕੀਤੀ ਔਰ ਪੰਜਾਬੀਆਂ ਦਾ, ਥੀਏਟਰ ਵਾਲਿਆਂ ਦਾ, ਲੋਕਾਂ ਦਾ ਦਿਲ ਜਿੱਤਿਆ ਔਰ ਜਿਹੜਾ ਤੁਹਾਨੂੰ ਪਦਮ ਸ਼੍ਰੀ ਦੇ ਨਾਲ ਅਵਾਰਡ ਦਿੱਤਾ ਗਿਆ, ਕਿਵੇਂ ਦੇਖਦੇ ਹੋ, ਕਿਵੇਂ ਮਹਿਸੂਸ ਕਰ ਰਹੇ ਹੋ ਜੀ?
ਬਹੁਤ ਅੱਛਾ ਮਹਿਸੂਸ ਕਰਦੀ ਹਾਂ ਬੇਟੇ। ਮੈਂ ਕਦੇ ਸੋਚਿਆ ਵੀ ਨਹੀਂ ਸੀਗਾ ਕਿ ਵੀ ਮੈਨੂੰ ਵੀ ਐਡਾ ਵੱਡਾ ਅਵਾਰਡ ਮਿਲ ਸਕਦਾ।
ਜੀ ਜੀ।
It's a very big thing for me, for my people. ਜਿਹੜੇ ਥੀਏਟਰ ਵਾਲੇ ਆ, ਸਾਰੇ ਫਿਲਮਾਂ ਵਾਲੇ ਆ, ਸਾਰਿਆਂ ਨੂੰ ਬਹੁਤ ਅੱਛਾ ਲੱਗਿਆ ਬੇਟੇ।
ਜੀ। ਕਦੀ ਅੰਦਾਜ਼ਾ ਨਹੀਂ, ਅਹਿਸਾਸ ਨਹੀਂ ਸੀ ਕਿ ਪਹਿਲੀ ਫਿਲਮ ਤੋਂ ਲੈ ਕੇ ਤੇ ਹੁਣ ਤੱਕ ਜਿੰਨੀਆਂ ਫਿਲਮਾਂ ਕੀਤੀਆਂ ਗਈਆਂ ਕਿ
ਨਾ ਨਾ ਨਾ, ਕਦੇ ਵੀ ਨਹੀਂ।
ਕਦੇ ਵੀ ਨਹੀਂ।
ਹਾਂ,
ਤੇ ਤਾਂ ਲੱਗਦਾ ਕਿ ਇਹ ਜਿੱਥੇ ਤੁਹਾਡੇ ਵਾਸਤੇ, ਸਰੋਤਿਆਂ ਵਾਸਤੇ ਮਾਣ ਵਾਲੀ ਗੱਲ, ਉੱਥੇ ਪੰਜਾਬੀ ਇੰਡਸਟਰੀ ਦਾ ਵੀ ਸਿਰ ਉੱਚਾ ਹੋਇਆ ਜੀ।
ਪੰਜਾਬੀ ਇੰਡਸਟਰੀ ਦਾ ਸਿਰ ਉੱਚਾ ਹੋਇਆ ਬੇਟੇ। ਹੁਣ ਸਾਰਿਆਂ ਦੇ ਰਸਤੇ ਖੁੱਲ੍ਹ ਗਏ ਨੇ।
ਜੀ
ਪੰਜਾਬ ਬਾਰੇ ਕੋਈ ਸੋਚਿਆ ਤਾਂ ਇਹ ਬਹੁਤ ਅੱਛੀ ਗੱਲ ਹੈ। ਨਹੀਂ ਤਾਂ ਹਰ ਇੱਕ ਸਟੇਟ ਦੇ ਇੰਨੇ ਇੰਨੇ ਬੰਦੇ ਅਵਾਰਡ ਲੈ ਕੇ ਜਾਂਦੇ ਆ, ਸਾਡੀ ਸਟੇਟ 'ਚ ਕੋਈ ਜਾਂਦਾ ਹੀ ਨਹੀਂ ਸੀਗਾ,
ਜੀ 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 ਜੀ
ਕੋਈ ਰਿਕਮੈਂਡ ਹੀ ਨਹੀਂ ਕਰਦਾ ਸੀ।
ਜੀ ਜੀ।
ਹਾਂ, ਇਹ ਬਹੁਤ ਵੱਡੀ ਗੱਲ ਹੋਈ ਹੈ।
ਤਾਂ ਮਤਲਬ ਦਰਵਾਜ਼ਾ ਖੁੱਲ੍ਹਾ ਹੈਗਾ ਫਿਰ।
ਦਰਵਾਜ਼ਾ, ਹਾਂ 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 ਹਾਂ।
ਤੇ ਜਿਹੜਾ ਇਹ ਅਵਾਰਡ ਮਿਲਿਆ, ਕਿਉਂਕਿ ਇੱਕ ਆਪਣੇ ਆਪ 'ਚ ਹੀ ਬਹੁਤ ਵੱਡਾ ਅਵਾਰਡ ਆ ਜੀ, ਤੇ ਇਸ ਅਵਾਰਡ ਦੇ ਨਾਲ ਜਿੱਥੇ ਤੁਹਾਡਾ ਮਾਣ ਸਨਮਾਨ ਵਧਿਆ ਹੈਗਾ, ਔਰ ਇਸ ਤੋਂ ਲੱਗਦਾ ਕਿ ਜਿਹੜੀ ਸਾਡੀ ਪੰਜਾਬੀ ਇੰਡਸਟਰੀ ਆ, ਉਹਦੇ 'ਚ ਕੰਮ ਕਰਨ ਵਾਲੇ ਜਿਹੜੇ ਸਾਡੇ ਅਦਾਕਾਰ ਨੇ, ਉਹਨਾਂ ਵਾਸਤੇ ਵੀ ਇੱਕ ਜਿਹੜਾ ਬਹੁਤ ਵੱਡਾ ਸੁਪਨਾ ਸੀ ਉਹ ਪੂਰਾ ਹੋਇਆ ਜੀ।
ਹਾਂਜੀ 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 ਬੇਟੇ, ਹਾਂਜੀ।
ਤੇ ਤੁਸੀਂ ਲਗਭਗ 5 ਦਹਾਕੇ ਤੇ ਹੋ ਹੀ ਚੁੱਕੇ ਮੈਮ।
ਹੋ ਗਏ ਹੋਣਗੇ ਇੰਨੇ ਬੇਟੇ।
ਹੋ ਗਏ ਹੋਣਗੇ ਜੀ।
ਹਾਂ ਹਾਂ।
ਤੇ ਇਹ ਇੱਕ ਹੋਰ ਮੈਮ, ਜਿਵੇਂ ਆਪਣੀਆਂ ਪੰਜਾਬੀ ਫਿਲਮ ਪਹਿਲਾਂ ਤੇ ਸਾਲ ਦੇ ਵਿੱਚ ਇੱਕ ਆ ਗਈ, ਦੋ ਆ ਗਈ, ਹੁਣ ਪੰਜਾਬੀ ਫਿਲਮ ਇੰਡਸਟਰੀ ਵੀ ਬਹੁਤ ਉੱਚੀ ਥਾਂ ਤੇ ਪਹੁੰਚ ਗਈ ਹੈ ਨਾ, ਇਹਨੂੰ ਕਿਵੇਂ ਦੇਖਦੇ ਆ ਜੀ?
ਹਾਂਜੀ ਹਾਂਜੀ ਹਾਂ। ਇਹਨਾਂ ਨੂੰ ਬਹੁਤ ਲੋਕ ਪਸੰਦ ਕਰਦੇ ਆ ਜੀ। ਹਾਂ, ਬਹੁਤ ਵੱਡਾ ਐਂਟਰਟੇਨਮੈਂਟ ਦਾ ਸਾਧਨ ਹੈ, ਜਿਹਦੇ 'ਚ ਅੱਛੀਆਂ ਗੱਲਾਂ ਬਹੁਤ ਦੱਸੀਆਂ ਜਾਂਦੀਆਂ, ਸਮਾਜ ਦੇ ਸੁਧਾਰਨ ਦੀਆਂ ਵੀ, ਹੋਰ ਵੀ, ਹੋਰ ਵੀ।
ਜੀ ਜੀ ਜੀ।
ਤੇ ਬਿਲਕੁਲ ਸਾਰਿਆਂ ਨੂੰ ਇਹਦੇ ਵਿੱਚ ਬਹੁਤ ਹੱਲਾਸ਼ੇਰੀ ਮਿਲੀ ਆ।
ਮਤਲਬ ਇਹ ਜਿਹੜਾ ਅਵਾਰਡ ਨੂੰ ਜੇ ਤੁਸੀਂ ਦੇਖਣਾ ਹੋਵੇ ਜੀ, ਮਤਲਬ ਕਹਿੰਦੇ ਹੁੰਦੇ ਨਾ ਵੀ ਬਹੁਤੇ ਸ਼ਬਦਾਂ ਦੀ ਥਾਂ ਇੱਕੋ ਹੀ ਸ਼ਬਦ ਨਾ, ਤੇ ਉਹ ਕਿਵੇਂ ਤੁਸੀਂ ਇਹਨੂੰ ਪ੍ਰਭਾਵਿਤ ਕਰ ਸਕਦੇ ਹੋ ਜੀ ਇਸ ਪਦਮ ਸ਼੍ਰੀ ਨੂੰ ਜੀ?
ਮਤਲਬ ਕਿਵੇਂ, ਤੁਹਾਡਾ ਮਤਲਬ ਕਿਵੇਂ?
ਮਤਲਬ ਕਿ ਇਹ ਐਡਾ ਵੱਡਾ ਅਵਾਰਡ ਹੈਗਾ ਨਾ, ਮਤਲਬ ਇੱਕ ਨਿਰਮਲ ਰਿਸ਼ੀ ਤੋਂ ਪਦਮ ਸ਼੍ਰੀ ਨਿਰਮਲ ਰਿਸ਼ੀ ਬਣਨਾ ਨਾ, ਇਹਨੂੰ ਕਿਵੇਂ ਦੇਖਦੇ ਜੀ ਤੁਸੀਂ ਨੇ?
ਬਹੁਤ ਬਹੁਤ ਅੱਛੀ ਤਰ੍ਹਾਂ ਦੇਖਦੇ ਹਾਂ ਬੇਟੇ।
ਜੀ ਜੀ ਜੀ।
ਹਾਂ।
ਚਲੋ, ਮਤਲਬ ਬਹੁਤ ਬਹੁਤ ਵਧਾਈਆਂ ਜੀ, ਪਰਮਾਤਮਾ ਤੁਹਾਨੂੰ ਲੰਮੀਆਂ ਉਮਰਾਂ ਕਰੇ ਔਰ ਸਾਡੀ ਪੰਜਾਬੀ ਇੰਡਸਟਰੀ ਇਸ ਤਰ੍ਹਾਂ ਹੀ ਅੱਗੇ ਵੱਧਦੀ ਜਾਵੇ ਜੀ।
ਹਾਂ ਤੇ।
ਤਾਂ ਤੁਸੀਂ ਸੁਣਿਆ, ਨਿਰਮਲ ਰਿਸ਼ੀ ਨੇ ਆਪਣੇ ਭਾਵ ਵਿਅਕਤ ਕੀਤੇ ਨੇ। ਅਵਾਰਡ ਮਿਲਣ ਤੋਂ ਬਾਅਦ ਬਹੁਤ ਜ਼ਿਆਦਾ ਖੁਸ਼ ਨੇ ਤੇ ਨਾਲ ਹੀ ਸਰਕਾਰ ਦਾ ਤੇ ਪ੍ਰਮਾਤਮਾ ਦਾ ਧੰਨਵਾਦ ਕਰਦੇ ਨੇ। ਨਿਰਮਲ ਰਿਸ਼ੀ ਦੇ ਨਾਲ ਬਹੁਤ ਸਾਰੀ ਹੋਰ ਉੱਘੀਆਂ ਸ਼ਖਸੀਅਤਾਂ ਨੂੰ ਇਸੇ ਖੇਤਰ ਦੇ ਵਿੱਚ ਸਨਮਾਨਿਤ ਕੀਤਾ ਗਿਆ। ਨਿਰਮਲ ਰਿਸ਼ੀ ਦਾ ਬਹੁਤ ਲੰਬਾ ਅਰਸਾ ਹੈ ਫਿਲਮ ਜਗਤ ਦੇ ਵਿੱਚ। ਉਹਨਾਂ ਦੀਆਂ ਕਈ ਫਿਲਮਾਂ ਜੋ ਸਾਨੂੰ ਹਸਾਉਂਦੀਆਂ ਵੀ ਨੇ, ਸਾਨੂੰ ਰਵਾਉਂਦੀਆਂ ਵੀ ਨੇ ਤੇ ਨਾਲ ਹੀ ਉਹਨਾਂ ਦੀ ਅਦਾਕਾਰੀ ਬਾ ਕਮਾਲ ਹੈ, ਹਰ ਕਿਸੇ ਨੂੰ ਹੈਰਾਨ ਕਰ ਦਿੰਦੀ ਹੈ, ਆਪਣੇ ਨਾਲ ਜੋੜ ਲੈਂਦੀ ਹੈ। ਮਾਂ ਦਾ ਕਿਰਦਾਰ ਉਹਨਾਂ ਦਾ ਇੰਨਾ ਬਾਖੂਬੀ ਹੁੰਦਾ ਹੈ ਕਿ ਹਰ ਕਿਸੇ ਨੂੰ ਇੰਜ ਲੱਗਦਾ ਹੈ ਕਿ ਜਿਵੇਂ ਸਾਡੀ ਮਾਂ ਹੀ ਬੈਠੀ ਹੋਵੇ। ਤੁਸੀਂ ਵੀ ਕਮੈਂਟ ਕਰਕੇ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਵੱਡੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਜੁੜੇ ਰਹੋ ABC Punjab ਦੇ ਨਾਲ।